ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਅੱਜ ਦੀ ਵੀਡੀਓ ਉਹਨਾਂ ਬੰਦਿਆਂ ਬਾਰੇ ਹੈ ਜਿਨ੍ਹਾਂ ਨੂੰ ਦੂਜਿਆਂ ਨੂੰ Judge ਕਰਨ ਦੀ ਬੜੀ ਮਾੜੀ ਆਦਤ ਹੁੰਦੀ ਹੈ। ਜਿਹੜੇ ਲੋਕ ਦੂਜਿਆਂ ਨੂੰ ਬਿਨਾਂ ਜਾਣੇ, ਬਿਨਾਂ ਸਮਝੇ ਆਪਦੇ ਕੋਲੋਂ ਹੀ ਅਗਲੇ ਦੇ Character ਬਾਰੇ, ਅਗਲੇ ਦੇ ਸੁਭਾਅ ਬਾਰੇ, ਅਗਲੇ ਦੇ ਕੰਮਕਾਰ ਬਾਰੇ ਜਾਂ ਹੋਰ ਕਿਸੇ ਗੱਲ ਸੰਬੰਧੀ ਸਰਟੀਫਿਕੇਟ ਦੇ ਦਿੰਦੇ ਆ ਕਿ ਇਹ ਬੰਦਾ ਤਾਂ ਆਹ ਗੱਲੋਂ ਮਾੜਾ ਹੈ। ਅਤੇ ਇਹ ਜਿਹੜੀ ਬਣਾਈ ਹੋਈ ਇੱਕ ਗੱਲ ਹੁੰਦੀ ਹੈ, ਕਈ ਵਾਰ ਕੀ ਹੁੰਦਾ, ਇਹ ਉੜਦੀ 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 ਅਫਵਾਹ ਬਣ ਕੇ ਕਿੰਨੇ ਲੋਕਾਂ ਤੱਕ ਉੱਡ ਜਾਂਦੀ ਹੈ। ਇਹਦੇ 'ਚ ਗੱਲ ਕਹਿਣ ਵਾਲੇ ਦਾ ਕੁਛ ਨਹੀਂ ਜਾਂਦਾ, ਲੋਕਾਂ ਦਾ ਕੁਛ ਨਹੀਂ ਜਾਂਦਾ, ਪਰ ਉਸ ਬੰਦੇ ਵਾਸਤੇ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ ਜਿਹਦੇ ਵਾਸਤੇ ਇਹ ਗੱਲ ਬਣਾਈ ਗਈ ਹੁੰਦੀ ਹੈ। ਕਿਉਂਕਿ ਇਹ ਪੱਖ ਤਾਂ ਦੇਖੋ ਕਿੰਨੇ ਹੀ ਹੈਗੇ, ਆਪਾਂ ਦੇਖਦੇ ਹਾਂ ਲੋਕਾਂ ਨੂੰ ਕਿ ਉਹ ਕਿੰਨੇ ਪੱਖਾਂ ਤੋਂ ਦੂਜਿਆਂ ਨੂੰ Judge ਕਰਦੇ ਆ, ਪਰ ਆਪਾਂ ਅੱਜ ਦੀ ਵੀਡੀਓ 'ਚ ਇਕੱਲੇ Character ਵਾਲਾ ਪੱਖ ਲੈ ਕੇ ਚੱਲਾਂਗੇ, ਕਿਉਂਕਿ ਜੇ ਸਾਰੇ ਪੱਖਾਂ 'ਤੇ ਗੱਲਬਾਤ ਕਰਾਂਗੇ ਤਾਂ ਵੀਡੀਓ ਲੰਮੀ ਬਾਹਲੀ ਹੋ ਜਾਊਗੀ। ਆਪਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਦੂਜਿਆਂ ਨੂੰ Character ਤੋਂ Judge ਕਰਦੇ ਆ, ਕਿਉਂਕਿ ਇਹ ਨਾ ਇੱਕ ਆਮ ਹੀ ਪ੍ਰੋਬਲਮ ਆ, ਬੜੀ ਵੱਡੀ ਆ। ਖਾਸ ਕਰਕੇ ਉਹ ਇਹ ਆਦਤ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਨ੍ਹਾਂ ਨੇ ਬਾਹਰਲੀ ਦੁਨੀਆ ਦੇਖੀ ਨਹੀਂ ਹੁੰਦੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਦੁਨੀਆ ਕਿੱਥੋਂ ਦੀ ਕਿੱਥੇ ਪਹੁੰਚ ਗਈ, ਅਤੇ ਉਹ ਅੜੇ ਪਏ ਹੁੰਦੇ ਆ ਇਹਨਾਂ ਨਿੱਕੀਆਂ ਮੋਟੀਆਂ ਗੱਲਾਂ ਦੇ ਵਿੱਚ। ਅਤੇ ਇਹ ਜਿਹੜੇ ਸਰਟੀਫਿਕੇਟ ਨੇ ਇਹ ਮੁੰਡਿਆਂ ਵਾਸਤੇ ਵੀ ਜਾਰੀ ਹੁੰਦੇ ਆ ਅਤੇ ਕੁੜੀਆਂ ਵਾਸਤੇ ਵੀ ਜਾਰੀ ਹੁੰਦੇ ਆ, ਦੋਨੇ ਪੱਖਾਂ ਦੀ ਜਾਰੀ ਹੁੰਦੇ ਆ। ਕੋਈ ਇਹ ਨਹੀਂ ਇਕੱਲੀਆਂ ਕੁੜੀਆਂ ਬਾਰੇ ਅਫਵਾਹਾਂ ਉਡਾਉਂਦੇ ਆ ਜਾਂ ਇਕੱਲੇ ਮੁੰਡਿਆਂ ਬਾਰੇ, ਦੋਨਾਂ ਨੂੰ ਲਪੇਟ 'ਚ ਲੈਂਦੇ ਨੇ ਇਹ। ਮੰਨ ਲਓ ਜੇ ਕੋਈ ਕੁੜੀ ਫੋਨ 'ਤੇ ਗੱਲ ਕਰਦੀ ਜਾ ਰਹੀ ਹੈ ਤਾਂ ਉਹਨਾਂ ਲੋਕਾਂ ਨੇ ਇਹ ਨਹੀਂ ਸੋਚਣਾ ਕਿ ਫੋਨ ਇਹਦੀ ਰਿਸ਼ਤੇਦਾਰੀ 'ਚੋਂ ਹੋ ਸਕਦਾ ਜਾਂ ਇਹਦੇ ਘਰੋਂ ਹੋ ਸਕਦਾ, ਹੋ ਸਕਦਾ ਘਰ ਦੇ ਕੋਈ ਕੰਮ ਕਹਿੰਦੇ ਹੋਣ, ਜੇ ਅਗਲੀ ਬਾਜ਼ਾਰ 'ਚ ਕੋਈ ਚੀਜ਼ ਮੰਗਵਾਉਂਦੇ ਹੋਣ। ਨਾਲ ਦੀ ਨਾਲ ਜੇ ਕਿਸੇ ਮੰਨ ਲਓ ਪਿੰਡ ਦੇ ਨੇ ਦੇਖ ਲਈ ਨਾ ਗੱਲ ਕਰਦੀ, ਇਹ ਤਾਂ ਜੀ ਮੈਂ ਫੋਨ 'ਤੇ ਗੱਲ ਕਰਦੀ ਦੇਖੀ ਹੈ। ਵੀ ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਹੁਣ ਇੱਕੀਵੀਂ ਸਦੀ 'ਚ ਰਹਿ ਰਹੇ ਹਾਂ, ਆਪਾਂ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੇ ਪੰਜਾਬ 'ਚ ਨਹੀਂ ਰਹਿ ਰਹੇ ਹੈਗੇ, ਜਦੋਂ ਇਹ ਗੱਲਾਂ ਚੱਲਦੀਆਂ ਸੀਗੀਆਂ ਕਿ ਹਾਂਜੀ ਕੁੜੀ ਨੇ ਤਾਂ ਘਰੋਂ ਬਾਹਰ ਨਹੀਂ ਪੈਰ ਰੱਖਣਾ ਹੈਗਾ, ਉਹਨੇ ਤਾਂ ਐਂ ਨਹੀਂ ਟੱਪਣਾ ਹੈਗਾ, ਉਹਨੇ ਤਾਂ ਇੱਧਰ ਨਹੀਂ ਜਾਣਾ, ਉਹਨੇ ਉੱਧਰ ਨਹੀਂ ਜਾਣਾ। ਹੁਣ ਸਮਾਂ ਬਦਲ ਗਿਆ, ਲੋੜਾਂ ਬਦਲ ਗਈਆਂ, ਹੁਣ ਕੁੜੀਆਂ ਜੋਬ ਵੀ ਕਰਨ ਲੱਗ ਗਈਆਂ, ਹੁਣ ਕੁੜੀਆਂ ਪੜ੍ਹਨ ਵੀ ਲੱਗ ਗਈਆਂ। ਪਹਿਲਾਂ ਸੀਗਾ ਵੀ ਹਾਂ ਕੁੜੀਆਂ ਨੂੰ ਪੜ੍ਹਾਉਣਾ ਨਹੀਂ ਹੈਗਾ ਗਾ, ਅੱਗੇ ਇਹ ਨਹੀਂ ਕਰਨਾ, ਜਾਂ ਜਿਵੇਂ ਆਪਾਂ ਸੁਣਦੇ ਹੁੰਦੇ ਨਾ ਗੱਲਾਂ ਜਿਹੀਆਂ ਕਿ ਫਲਾਨਾ ਬਾਬਾ ਹੁੰਦਾ ਸੀਗਾ, ਬੜਾ ਭੈੜਾ ਹੁੰਦਾ ਸੀਗਾ, ਡਾਂਗ ਹੁੰਦੀ ਸੀ ਉਹਦੇ ਕੋਲੇ, ਤਾਂ ਕੋਈ ਵੀ ਬੁੜੀ ਕੁੜੀ ਉਹਦੇ ਕੋਲ ਦੀ ਟੱਪ ਨਹੀਂ ਸਕਦੀ ਸੀਗੀ, ਐਂ ਨਹੀਂ ਪਤਾ ਕੀ ਕਹਿ ਦਿੰਦਾ। ਇਹ ਉਦੋਂ ਦੀਆਂ ਗੱਲਾਂ ਸੀਗੀਆਂ, ਉਦੋਂ ਦੇ ਕਹਿੰਦੇ ਕੂੰਦੇ ਹੋਣਗੇ, ਪਰ ਹੁਣ ਨਹੀਂ ਉਹ ਚੀਜ਼ਾਂ ਹੈਗੀਆਂ। ਅਤੇ ਜੇ ਤੁਸੀਂ ਅੱਜ ਦੇ ਟਾਈਮ 'ਚ ਵੀ ਇਹ ਚੀਜ਼ਾਂ ਸੋਚ ਰਹੇ ਹੋ ਨਾ, ਤਾਂ ਇਹਦਾ ਮਤਲਬ ਰਹਿ ਤੁਸੀਂ ਇੱਕੀਵੀਂ ਸਦੀ 'ਚ ਰਹੇ ਹੋ ਅਤੇ ਜਿਹੜਾ ਤੁਹਾਡਾ ਦਿਮਾਗ ਆ ਉਹ ਅੱਜ ਤੋਂ ਪੰਜਾਹ ਸੱਠ ਸਾਲ ਪੁਰਾਣਾ ਉੱਡਿਆ ਫਿਰਦਾ ਹੈ।
ਕਿਉਂਕਿ ਇਹ ਗੱਲਾਂ ਆਮ ਨੇਗੀਆਂ। ਮੰਨ ਲਓ ਹੁਣ ਜੇ ਕਿਸੇ ਨੇ ਕੋਈ ਵੀ ਕੁੜੀ ਕਿਸੇ ਮੁੰਡੇ ਨੂੰ ਬੁਲਾਉਂਦੀ ਦੇਖ ਲਈ ਹੈ ਨਾ ਬੱਸ ਦੇ ਵਿੱਚ, ਉਹ ਉਹਦੇ ਵਾਲੇ ਬਾਰੇ ਗੱਲ ਛੱਡ ਦੂਗਾ, ਇਹ ਤਾਂ ਜੀ ਮੈਂ ਮੁੰਡੇ ਨੂੰ ਬੁਲਾਉਂਦੀ ਦੇਖੀ ਆ। ਵੀ ਤੂੰ ਇਕੱਲੀ ਬੁਲਾਉਂਦੀ ਦੇਖ ਲਈ ਉਹ ਦੂਰੋਂ, ਤੈਨੂੰ ਐਂ ਤਾਂ ਨਹੀਂ ਪਤਾ ਵੀ ਉਹ ਗੱਲ ਕੀ ਕਰ ਰਹੇ ਆ। ਹੋ ਸਕਦਾ ਉਹ ਕੋਈ ਨੋਟਸਾਂ ਬਾਰੇ ਗੱਲ ਕਰ ਰਹੇ ਹੋਣ, ਇਕੱਠੇ ਪੜ੍ਹਦੇ ਹੋਣ, ਕੋਈ ਪੜ੍ਹਾਈ ਬਾਰੇ ਗੱਲ ਕਰ ਰਹੇ ਹੋਣ, ਕੋਈ ਕਿਸੇ ਵੀ ਚੀਜ਼ ਬਾਰੇ ਹੋ ਸਕਦੇ ਆ। ਤੈਨੂੰ ਕੀ ਪਤਾ ਵੀ ਉਹਨਾਂ ਨੇ ਕੀ ਗੱਲ ਕੀਤੀ ਹੈ। ਨਾਲ ਦੀ ਨਾਲ ਲਾਈ ਮੋਹਰ, Character ਸਰਟੀਫਿਕੇਟ ਦੇਤਾ। ਅਤੇ ਇਹੀ ਗੱਲ ਮੁੰਡਿਆਂ ਬਾਰੇ ਹੁੰਦੀ। ਜੇ ਮੈਂ ਤੁਹਾਨੂੰ ਆਪ ਦੀ ਉਦਾਹਰਨ ਦੇਵਾਂ, ਜਿਵੇਂ ਮੇਰਾ ਚਲੋ ਜਿਹੜਾ ਟਾਈਮ ਸਪੈਂਡ ਹੁੰਦਾ ਪੜ੍ਹਨ ਦੇ ਵਿੱਚ ਹੁੰਦਾ ਹੈਗਾ, ਅਤੇ ਮੇਰੇ ਦੋਸਤ ਵੀ ਇਸ ਤਰ੍ਹਾਂ ਦੇ ਨੇਗੇ ਜਿਹੜੇ ਜ਼ਿਆਦਾ ਬਿਜੀ ਰਹਿੰਦੇ ਆ, ਅਤੇ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਅਸੀਂ ਖੁੱਲ੍ਹੇ ਜਿਹੇ ਟਾਈਮ 'ਚ ਗੱਲ ਕਰਦੇ ਹੁੰਦੇ ਹਾਂ। ਜਦੋਂ ਮੇਰੇ ਕੋਲ ਵੀ ਖੁੱਲ੍ਹਾ ਟਾਈਮ ਹੋਵੇ ਅਤੇ ਉਹਨਾਂ ਕੋਲ ਵੀ ਹੋਵੇ, ਅਤੇ ਫਿਰ ਸਾਡੀ ਗੱਲ ਘੰਟਾ ਘੰਟਾ ਲੰਮੀ ਵਗ ਜਾਂਦੀ ਹੈ। ਮੰਨ ਲਓ ਕਿਸੇ ਕਿਤਾਬ ਬਾਰੇ ਗੱਲ ਚੱਲ ਪਈ ਜਾਂ ਕੋਈ ਊਂ ਵਿਸ਼ੇ ਬਾਰੇ 'ਤੇ ਗੱਲ ਚੱਲ ਪਈ ਕਿਸੇ 'ਤੇ, ਅਤੇ ਮੈਂ ਜਿਵੇਂ ਗੱਲ ਕਰਦਾ ਕਈ ਵਾਰ ਘਰੋਂ ਬਾਹਰ ਵਗ ਜਾਂਦਾ, ਸਾਹਮਣੇ ਸਬਜ਼ੀ ਲਾਉਣੇ ਆ ਉੱਥੇ ਵਗ ਜਾਂਦਾ, ਕਿਉਂਕਿ ਮੈਨੂੰ ਸ਼ਾਂਤ ਜਿਹਾ ਮਾਹੌਲ ਪਸੰਦ ਆ ਜ਼ਿਆਦਾ, ਜਿਵੇਂ ਗੱਲਬਾਤ ਵੀ ਮੈਂ ਕਰਾਂ। ਅਤੇ ਉੱਥੇ ਫਿਰ ਮੈਂ ਜਿਵੇਂ ਫੋਨ 'ਤੇ ਗੱਲ ਕਰੀ ਜਾਂਦਾ ਰਹਿੰਦਾ ਗਾ, ਅਤੇ ਮੈਨੂੰ ਕਿਸੇ ਮੁੰਡੇ ਨੇ ਦੱਸਿਆ, ਕਹਿੰਦਾ ਕਿ ਤੇਰੇ ਬਾਰੇ ਬਾਬੇ ਜਿਹੜੇ ਬਾਬੇ ਹੁੰਦੇ ਆਪਣੇ ਪਿੰਡਾਂ ਵਾਲੇ, ਕਹਿੰਦਾ ਕਿ ਉਹ ਗੱਲ ਕਰੀ ਨਾ ਕਿ ਯਾਰ ਇਹਦਾ ਕੀ ਉਲਝਿਆ ਰਹਿੰਦਾ, ਕਿ ਇਹ ਕਿਹਦੇ ਨਾਲ ਗੱਲ ਕਰਦਾ, ਕਿ ਇੰਨਾ ਇੰਨਾ ਚਿਰ ਕਿ ਫੋਨ ਹੀ ਨਹੀਂ ਕੱਟਦਾ ਇਹ ਜਦੋਂ ਕਰਦਾ ਗਾ। ਉਹਦਾ ਚਲੋ ਜਿਹੜਾ ਮੁੰਡਾ ਕੋਲੇ ਖੜ੍ਹਾ ਸੀ ਉਹ ਮੇਰੇ ਬਾਰੇ ਜਾਣਦਾ ਸੀ, ਕਹਿੰਦਾ ਬਾਬਾ ਉਹਦੇ ਕੰਮ ਹੀ ਇਸ ਤਰ੍ਹਾਂ ਦੇ ਨੇ, ਉਹ ਜਦੋਂ ਗੱਲ ਕਰਦਾ ਹੋਵੇ ਫਿਰ ਚੰਗੀ ਤਰ੍ਹਾਂ ਹੀ ਕਰਦਾ ਹੁੰਦਾ ਹੈਗਾ, ਉਹਨਾਂ ਦੇ ਗੱਲਾਂ ਹੀ ਇਹੋ ਜਿਹੀਆਂ ਚੱਲ ਪੈਂਦੀਆਂ ਨੇਗੀਆਂ। ਅੱਗੋਂ ਜਵਾਬ ਕੀ ਹੈ ਕਿ ਲੈ ਇਹੋ ਜਿਹੀ ਕਿਹੜੀ ਗੱਲ ਹੋ ਗਈ, ਵੀ ਹੁਣ ਕੀ ਦੱਸਗੇ ਭਾਈ ਹੁਣ ਕਿਹੜੀ ਗੱਲ ਹੈ ਨਾ। ਮੰਨ ਲਓ ਕੋਈ ਕਿਤਾਬ ਪੜ੍ਹ ਕੇ ਹਟਿਆ, ਹੁਣ ਕਿਸੇ ਬੰਦੇ ਨੂੰ ਫੋਨ ਲਾ ਲਿਆ, ਅਗਲੇ ਨਾਲ ਗੱਲ ਚੱਲ ਪਈ ਵੀ ਆਹ ਪੜ੍ਹੀ ਇਹਦੇ ਵਿੱਚ ਆਹ ਸੀ ਆਹ ਸੀ, ਅਤੇ ਹੋ ਸਕਦਾ ਗੱਲ ਡੇਢ ਘੰਟੇ 'ਤੇ ਵਗ ਜੇ। ਇਹ ਇਕੱਲੀ ਮੇਰੀ ਗੱਲ ਨਹੀਂ ਹੈਗੀ, ਹੋਰ ਵੀ ਬੰਦਿਆਂ ਬਾਰੇ ਇਹ ਆਈ ਆ। ਇਹ ਮੈਂ ਤਾਂ ਇੱਕ ਆਪਦੀ ਉਦਾਹਰਨ ਦਿੱਤੀ ਇਹਦੇ ਵਿੱਚ ਵੀ ਉਹੀ ਜੱਜ ਕਰੀ ਆ ਨਾ। ਜਿਵੇਂ ਹੁਣ ਕੇਰਾਂ ਦੀ ਗੱਲ ਹੈ, ਮੇਰਾ ਕੋਈ ਦੋਸਤ ਸੀਗਾ, ਉਹਦੇ ਵਾਲ ਪਤਾ ਨਹੀਂ ਐਂ ਜੇ ਕੁਛ ਅੱਗੇ ਜੇ ਨੂੰ ਵਾਹੇ ਹੋਏ ਸੀਗੇ, ਅਤੇ ਉਹਦੇ ਬਾਰੇ ਲੈ ਅੰਦਾਜ਼ੇ ਲੱਗੀ ਜਾਣ ਕਿ ਇਹ ਤਾਂ ਨਸ਼ੇ ਕਰਦਾ ਲੱਗਦਾ। ਉਹ ਕੁਦਰਤੀ ਕਿਸੇ ਨੇ ਮੇਰੇ ਕੋਲੇ ਗੱਲ ਛੇੜ ਲਈ, ਉਹ ਨਸ਼ੇ ਕਰਦਾ ਲੱਗਦਾ। ਮੈਂ ਕਿਹਾ ਵੀ ਕਿਹੜੀ ਗੱਲੋਂ? ਅ ਉਹਦੇ ਵਾਲ ਕਿ ਐਂ ਜੇ ਵਾਹੇ ਆ। ਹੁਣ ਐਂ ਦੱਸੋ ਵੀ ਵਾਲਾਂ ਦਾ ਨਸ਼ੇ ਨਾਲ ਕੀ ਸੰਬੰਧ ਹੋਇਆ? ਵੀ ਐਵੇਂ ਹੈ ਨਾ ਅਗਲੇ ਬਾਰੇ ਸਰਟੀਫਿਕੇਟ ਉਹਦਾ ਲੱਗਦਾ ਜੀ ਨਸ਼ੇ ਕਰਦਾ, ਵੀ ਲੱਗਣ ਨੂੰ ਤਾਂ ਤੁਹਾਨੂੰ ਭਾਈ ਕੁਛ ਵੀ ਲੱਗ ਸਕਦਾ। ਇਸ ਤਰ੍ਹਾਂ ਹੀ ਜਿਵੇਂ ਕਿਰਾਂ ਦੀ ਗੱਲ ਆ, ਕੋਈ ਮੇਰਾ ਦੋਸਤ ਮੈਨੂੰ ਦੱਸਣ ਲੱਗ ਗਿਆ, ਉਹ ਕਿਸੇ ਜੋਬ 'ਤੇ ਲੱਗਿਆ ਸੀਗਾ ਪ੍ਰਾਈਵੇਟ 'ਤੇ, ਉਸੇ ਆਫਿਸ ਦੇ ਵਿੱਚ ਹੀ ਕੋਈ ਕੁੜੀ ਕੰਮ ਕਰਦੀ ਸੀਗੀ। ਅਤੇ ਉਸ ਕੁੜੀ ਨੇ ਚਲੋ ਕੀ ਕੀਤਾ, ਉਹਨੂੰ ਪਹਿਲੇ ਦਿਨ ਹੀ ਜਦੋਂ ਉਹ ਗਿਆ, ਉਹਨੂੰ ਐਂ ਪੁੱਛਣ ਲੱਗ ਗਈ, ਐਂ ਵਧੀਆ ਬੁਲਾਉਣ ਲੱਗ ਗਈ। ਉਹ ਕੰਮਕਾਰ ਜਿਹੜਾ ਉਹ ਕਰ ਰਹੇ ਸੀਗੇ ਉਹਦੇ ਬਾਰੇ ਉਹ ਵਿਚਾਰ ਵਟਾਂਦਰਾ ਕਰਨ ਲੱਗ ਗਏ, ਅਤੇ ਉਹਨੂੰ ਵੀ ਕਿਸੇ ਨੇ ਦੇਖ ਕੇ ਆਖਿਆ ਕਿ ਤੈਨੂੰ ਕੁੜੀ ਪਹਿਲੇ ਦਿਨ ਕਿਵੇਂ ਬੁਲਾਉਣ ਲੱਗ ਗਈ। ਪਹਿਲੀ ਗੱਲ ਤਾਂ ਨਾ ਇੱਥੇ ਇੱਕ ਗੱਲ ਮੈਂ ਕਲੀਅਰ ਕਰ ਦਿਆਂ, ਕੁੜੀਆਂ ਨੂੰ ਇੰਨੀ ਕੁ ਸੈਂਸ ਤਾਂ ਹੁੰਦੀ ਹੈ ਜਿਹੜਾ ਬੰਦਾ ਉਹਨਾਂ ਨਾਲ ਗੱਲ ਕਰ ਰਿਹਾ ਵੀ ਇਹ ਕਿਹੜੇ ਵੇ ਨਾਲ ਸਾਡੇ ਨਾਲ ਗੱਲ ਕਰ ਰਿਹਾ ਹੈ।
ਕਿਹੜੇ ਤਰੀਕੇ ਨਾਲ ਸਾਡੇ ਕੰਨੀ ਦੇਖ ਰਿਹਾ, ਉਹ ਉੱਥੋਂ ਹੀ ਸਮਝ ਜਾਂਦੀਆਂ ਨੇਗੀਆਂ। ਜੇ ਤੁਸੀਂ ਮਾੜੇ ਤਰੀਕੇ ਨਾਲ ਦੇਖ ਰਹੇ ਹੋ ਨਾ, ਤਾਂ ਉਹ ਤੁਹਾਨੂੰ ਥਾਈਂ ਇਗਨੋਰ ਕਰ ਦੇਣਗੀਆਂ। ਜੇ ਤੁਸੀਂ ਉਹਨਾਂ ਨਾਲ ਨੋਰਮਲ ਗੱਲਬਾਤ ਕਰ ਰਹੇ ਹੋ, ਊਂ ਡਿਸਕਸ਼ਨ ਕਰ ਰਹੇ ਹੋ, ਤਾਂ ਉਹ ਵਧੀਆ ਗੱਲ ਕਰਨਗੀਆਂ। ਹੁਣ ਜਿਵੇਂ ਹੁਣ ਉਹਨੂੰ ਵੀ ਆਖਿਆ ਕਿ ਸਾਨੂੰ ਤਾਂ ਕਿ ਕਦੇ ਬੁਲਾਇਆ ਨਹੀਂ, ਤੈਨੂੰ ਕਿਵੇਂ ਬੁਲਾ ਲਿਆ? ਵੀ ਬਈ ਉਹ ਤੁਹਾਨੂੰ ਬੁਲਾਵੇ ਕਿਵੇਂ, ਜਦੋਂ ਤੁਹਾਡਾ ਲੈਵਲ ਹੀ ਨਹੀਂ ਹੈਗਾ, ਦਿਮਾਗੀ ਲੈਵਲ ਆ ਜਿਹੜਾ ਉਹੀ ਜਦੋਂ ਤੁਹਾਡਾ ਲੋਅ ਹੋਇਆ ਫਿਰਦਾ, ਜ਼ੀਰੋ 'ਤੇ ਉੱਡਿਆ ਫਿਰਦਾ ਹੈਗਾ, ਅਤੇ ਕਿਹੜੇ ਤਰੀਕੇ ਨਾਲ ਕਹਿ ਦੋਗੇ ਵੀ ਉਹ ਸਾਡੇ ਨਾਲ ਗੱਲਾਂ ਬਾਤਾਂ ਕਰ ਲਏ। ਮੰਨ ਲਓ ਇੱਕ ਕੁੜੀ ਹੈ, ਚੰਗੀ ਇੰਟੈਲੀਜੈਂਟ ਕੁੜੀ ਹੈ, ਵਧੀਆ ਪ੍ਰੋਡਕਟਿਵ ਕੁੜੀ ਹੈ, ਕੰਮ 'ਚ ਧਿਆਨ ਦਿੰਦੀ ਹੈ, ਸੁਪਨੇ ਆ ਉਹਦੇ, ਅੱਗੇ ਵਧਣਾ ਚਾਹੁੰਦੀ ਹੈ। ਉਹ ਜੇ ਗੱਲਬਾਤ ਕਰੂਗੀ ਹੁਣ ਆਪਦੇ ਲੈਵਲ ਦੇ ਮੁੰਡੇ ਨਾਲ ਹੀ ਡਿਸਕਸ ਕਰੂ ਉਹ ਉਹ ਚੀਜ਼ਾਂ। ਮੰਨ ਲਓ ਕੋਈ ਉਹਨੇ ਕੋਈ ਕਿਤਾਬ ਪੜ੍ਹੀ ਹੈ, ਜੇ ਉਹ ਕਿਤਾਬ ਬਾਰੇ ਗੱਲਬਾਤ ਕਰਨਾ ਚਾਹੂ, ਹੁਣ ਉਹਦੇ ਨਾਲ ਹੀ ਗੱਲਬਾਤ ਕਰੂ ਨਾ। ਹੁਣ ਉਹ ਕਿਸੇ ਵਿਹਲੜ ਜਿਹੇ ਬੰਦੇ ਨਾਲ ਤਾਂ ਕਰ ਨਹੀਂ ਲਊ, ਹੁਣ ਜਿਹਨੇ ਕਦੇ ਕਿਤਾਬ ਹੀ ਨਹੀਂ ਚੱਕੀ ਹੈਗੀ, ਜਿਹਦੀ ਹੁਣ ਨਿਗਾਹ ਹੀ ਐਂ ਰਹਿੰਦੀ ਮੈਂ ਆਹ ਕੁੜੀ ਨੂੰ ਨੰਬਰ ਦੇ ਦਿਆਂ, ਆਹ ਕੁੜੀ ਨੂੰ ਨੰਬਰ ਦੇ ਦਿਆਂ। ਮੈਂ ਮਾਫੀ ਚਾਹੁੰਦਾ ਕਿ ਮੈਂ ਇਹ ਭਾਸ਼ਾ ਵਰਤ ਰਿਹਾ ਗਾ, ਪਰ ਜਿਹੜਾ ਚੱਲਦਾ ਹੈਗਾ ਨਾ ਮੈਂ ਉਹੀ ਦੱਸਣਾ, ਅਤੇ ਜੇ ਹੁਣ ਉਹ ਨਾ ਦੱਸੂੰ ਤਾਂ ਫਿਰ ਆਪਣਾ ਵੀਡੀਓ ਦਾ ਕੋਈ ਫਾਇਦਾ ਨਹੀਂ ਹੈਗਾ ਗਾ, ਫਿਰ ਵੀਡੀਓ ਹੀ ਅਧੂਰੀ ਰਹਿ ਜਾਣੀ ਹੈ ਜੇ ਮੈਂ ਵਿੱਚੋਂ ਗੱਲਾਂ ਛੱਡ ਜੂੰਗਾ। ਹੁਣ ਜਿਹੜਾ ਬੰਦਾ ਹੁਣ ਇਸ ਤਰ੍ਹਾਂ ਸੋਚ ਰਿਹਾ ਅਤੇ ਹੁਣ ਉਹ ਆਖੇ ਵੀ ਹਾਂਜੀ ਆਹ ਇੰਟੈਲੀਜੈਂਟ ਕੁੜੀ ਮੈਨੂੰ ਬੁਲਾ ਲੇ, ਉਹ ਕਿਵੇਂ ਬੁਲਾਊਗੀ? ਅਤੇ ਹੁਣ ਉਸ ਬੰਦੇ ਨੂੰ ਤਾਂ ਹੁਣ ਇਹੀ ਲੱਗੂ ਨਾ ਕਿ ਹਾਂ ਇਹਨੇ ਦੂਜੇ ਨੂੰ ਬੁਲਾ ਲਿਆ ਤਾਂ ਪਤਾ ਨਹੀਂ ਕਾਹਤੋਂ ਬੁਲਾ ਲਿਆ। ਉਹਨੇ ਆਪਦੀ ਗਲਤੀ ਨਹੀਂ ਦੇਖਣੀ ਕਿ ਮੇਰਾ ਇਹਨੂੰ ਦੇਖਣ ਦਾ ਨਜ਼ਰੀਆ ਕੀ ਸੀਗਾ ਅਤੇ ਆਹ ਜਿਹੜੇ ਬੰਦੇ ਨਾਲ ਇਹ ਗੱਲ ਕਰ ਰਹੀ ਆ, ਇਸ ਬੰਦੇ ਦਾ ਲੈਵਲ ਕੀ ਹੈਗਾ। ਉਹਨੇ ਇਹ ਚੀਜ਼ ਨਹੀਂ ਨੋਟ ਕਰਨੀ, ਉਹਨੇ ਆਪਦੇ ਕੰਨੀਓਂ ਸਰਟੀਫਿਕੇਟ ਦੇ ਦੇਣਾ ਗਾ। ਜਾਂ ਜਿਵੇਂ ਕੋਈ ਕੁੜੀ ਮੰਨ ਲਓ ਤੁਰੀ ਆ ਰਹੀ ਆ ਹੈ ਨਾ, ਕਿਸੇ ਮੁੰਡੇ ਨਾਲ ਤੁਰੀ ਆ ਰਹੀ ਹੈ, ਉਹਦੇ ਬਾਰੇ ਧਾਰਨਾ ਬਣਾ ਦੇਣਗੇ ਚੱਕ ਕੇ ਵੀ ਅਗਲੇ ਦਾ ਕੋਈ ਰਿਸ਼ਤੇਦਾਰ ਵੀ ਤਾਂ ਹੋ ਸਕਦਾ, ਉਹ ਅਗਲੇ ਦਾ ਰਿਸ਼ਤੇਦਾਰ ਹੋ ਸਕਦਾ, ਇਕੱਠੇ ਤੁਰੇ ਆਉਂਦੇ ਤਾਂ ਕਿੱਡੀ ਕੁ ਵੱਡੀ ਗੱਲ ਹੈਗੀ ਇਹ। ਪਰ ਲੋਕਾਂ ਨੂੰ ਪਤਾ ਨਹੀਂ ਕਿਉਂ ਇੱਕ ਜਿਵੇਂ ਕਹਿੰਦੇ ਨੇ ਸੀ ਸੀ ਟੀ ਵੀ ਬਣੇ ਪਏ ਆ ਹੈ ਨਾ, ਬਾਹਲੇ ਲੋਕ ਤਾਂ ਸੱਚੋਂ ਸੀ ਸੀ ਟੀ ਵੀ ਹੁੰਦੇ ਆ, ਜਿਨ੍ਹਾਂ ਨੇ ਬਸ ਦੂਜਿਆਂ ਨੂੰ ਦੇਖਿਆ ਨਹੀਂ ਗਾ, ਫੋਟੋ ਕੈਪਚਰ ਕਰੀ ਨਹੀਂ ਅਤੇ ਉਹਦੇ ਬਾਰੇ ਗੱਲਾਂ ਬਣਾਉਣੀਆਂ ਸ਼ੁਰੂ ਕੀਤੀਆਂ ਨਹੀਂ ਹੈਗੀਆਂ। ਮੁੰਡਿਆਂ ਬਾਰੇ ਵੀ ਬੜੀਆਂ ਧਾਰਨਾਵਾਂ ਬਣਦੀਆਂ ਨੇ, ਇਹ ਤਾਂ ਜੀ ਐਂ ਹੋ ਸਕਦਾ, ਇਹ ਤਾਂ ਐਂ ਹੋ ਸਕਦਾ, ਤਾਂ ਉਵੇਂ ਹੋ ਸਕਦਾ। ਅਤੇ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਕਈ ਬੰਦਿਆਂ ਬਾਰੇ ਨਾ ਵੀ ਯਾਰ ਇਹਨਾਂ ਨੂੰ ਇੰਨਾ ਪਤਾ ਕਿਵੇਂ ਹੁੰਦਾ ਹੈਗਾ ਵੀ ਸਾਰੀਆਂ ਗੱਲਾਂ ਬਾਰੇ, ਪਰ ਬਾਅਦ 'ਚ ਪਤਾ ਲੱਗਿਆ ਵੀ ਇਹਨਾਂ ਦੇ ਅੰਦਾਜ਼ੇ ਹੀ ਹੁੰਦੇ ਆ, ਉਹੀ ਜੱਜ ਕਰੀ ਜਾਂਦੇ ਆ, ਉਹੀ ਜੱਜ ਕਰੀ ਜਾਂਦੇ ਆ, ਸਰਟੀਫਿਕੇਟ ਦੇਈ ਜਾਂਦੇ ਅਗਲੇ ਨੂੰ, ਫਲਾਨਾ ਜੀ ਆਏ ਆ, ਧਮਕਾ ਜੀ ਆਏ ਆ। ਅਤੇ ਜੇ ਪੁੱਛਾਂਗੇ ਫਿਰ ਕੀ ਜਵਾਬ ਹੁੰਦਾ ਕਿ ਹਾਂ ਫਿਰ ਜੇ ਆਏ ਆ ਜੇ ਤਾਂ ਐਂ ਹੋਊਗਾ। ਵੀ ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੈਗਾ, ਇਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂ ਹੈਗਾ। ਸੋ ਇਸ ਚੀਜ਼ ਨੂੰ ਸਮਝੋ, ਜਿੰਨਾ ਚਿਰ ਕਿਸੇ ਬਾਰੇ ਜਾਣਦੇ ਨਹੀਂ ਨਾ, ਜਿੰਨਾ ਚਿਰ ਆਪਾਂ ਕਿਸੇ ਨੂੰ ਸਮਝਦੇ ਨਹੀਂ ਨਾ, ਓਨਾ ਚਿਰ ਆਪਾਂ ਕਿਸੇ ਬਾਰੇ ਧਾਰਨਾ ਨਾ ਬਣਾਈਏ। ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਐਵੇਂ ਨਾ ਅਗਲੇ ਨੂੰ ਚੱਕ ਕੇ ਊਈਂ ਬਦਨਾਮ ਕਰ ਦਈਏ, ਐਵੇਂ ਹੀ ਅਗਲੇ ਨੂੰ ਸਰਟੀਫਿਕੇਟ ਵੰਡ ਦਈਏ, ਇਹ ਬਹੁਤ ਮਾੜੀ ਗੱਲ ਹੈਗੀ।
ਸੋ ਬਸ ਇਹੀ ਸੀ ਅੱਜ ਦਾ ਟੌਪਿਕ, ਮਾਈਂਡ 'ਚ ਆਈ ਸੀ ਗੱਲ ਕਿ ਇਸ ਚੀਜ਼ ਦੇ ਉੱਤੇ ਗੱਲਬਾਤ ਕੀਤੀ ਜਾਵੇ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ, ਜੇ ਗੱਲ ਸੱਚੀ ਲੱਗੀ ਹੈ, ਤਾਂ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ ਤੇ ਇੱਕ ਨਵੇਂ ਟੌਪਿਕ ਨਾਲ।